ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਣਾ ਸਫ਼ਰ ਹੈ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦਾ, ਅਤੇ ਆਪਾਂ ਇਹ ਸਫ਼ਰ ਸ਼ੁਰੂ ਕੀਤਾ ਹੈ ਜੀ ਪਿੰਡ ਸੰਗਤਪੁਰੇ ਤੋਂ। ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ, ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦਰਬਾਰ ਹੈ ਜੀ, ਜੋ ਕਿ ਪਿੰਡ ਸੰਗਤਪੁਰੇ ਵਿੱਚ ਹੀ ਸੁਸ਼ੋਭਿਤ ਹੈ ਜੀ। ਪਿੰਡ ਸੰਗਤਪੁਰੇ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਪਿੰਡ ਬੰਦੇ ਮਾਹਲ ਕਲਾਂ, ਜਿੱਥੋਂ ਦੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਪਿੰਡ ਬੰਦੇ ਮਾਹਲ ਕਲਾਂ, ਜ਼ਿਲ੍ਹਾ ਰੋਪੜ। ਅਤੇ ਆਪਾਂ ਪਹੁੰਚ ਕੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਉੱਥੋਂ ਦੇ ਇਤਿਹਾਸ ਬਾਰੇ ਆਪ ਸਭ ਸਿੱਖ ਸੰਗਤਾਂ ਨੂੰ ਜਾਣੂ ਕਰਵਾਵਾਂਗੇ। ਅਤੇ ਇਸ ਟਾਈਮ ਆਪਾਂ ਪਿੰਡਾਂ ਵਿੱਚ ਨੂੰ ਹੁੰਦੇ ਹੋਏ ਮੇਨ ਰੋਡ ਜੋ ਕਿ ਲੁਧਿਆਣੇ ਵੱਲ ਜਾਂਦਾ ਹੈ, ਅਤੇ ਆਪਾਂ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਰੋਪੜ ਵੱਲ ਜਾ ਰਹੇ ਹਾਂ। ਅਤੇ ਇਸ ਟਾਈਮ 'ਤੇ ਆਪਾਂ ਪਹੁੰਚ ਗਏ ਹਾਂ ਜੀ ਗੋਲ ਚੌਂਕ, ਜਿੱਥੇ ਆਪਾਂ ਨੇ ਜੀ ਨਾ ਖੱਬੇ ਜਾਣਾ ਅਤੇ ਨਾ ਸੱਜੇ ਜਾਣਾ, ਆਪਾਂ ਨੇ ਸਿੱਧਾ ਲੰਘ ਜਾਣਾ ਜੀ। ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਤੋਂ ਹੁੰਦੇ ਹੋਏ ਆਪਾਂ ਨੇ ਜੀ ਚੰਡੀਗੜ੍ਹ ਰੋਡ 'ਤੇ ਚੜ੍ਹ ਜਾਣਾ ਜੀ ਸੱਜੇ ਹੱਥ ਮੁੜ ਕੇ। ਇਹ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਹੈ ਜੀ, ਅਤੇ ਆਪਾਂ ਨੇ ਸਿੱਧੇ ਚਲੇ ਜਾਣਾ। ਸਿੱਧੇ ਜਾ ਕੇ ਸੱਜੇ ਹੱਥ ਮੁੜ ਕੇ ਮੇਨ ਰੋਡ ਜੋ ਕਿ ਚੰਡੀਗੜ੍ਹ ਵਾਲਾ ਰੋਡ ਹੈ, ਉਸ 'ਤੇ ਚੜ੍ਹ ਕੇ ਖੱਬੇ ਹੱਥ ਮੁੜ ਜਾਣਾ ਜੀ। ਉੱਥੇ ਸਾਹਮਣੇ ਗੇਟ ਤੁਹਾਨੂੰ ਦਿਸ ਰਿਹਾ ਹੋਵੇਗਾ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦਾ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਲਿਖਿਆ ਵੀ ਹੋਇਆ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ। ਇਸ ਨੂੰ ਪਾਰ ਕਰਦੀ ਸਾਰ ਦੋ ਸੌ ਮੀਟਰ ਜਾਂ ਡੇਢ ਸੌ ਮੀਟਰ ਦੀ ਤਕਰੀਬਨ ਤੁਰ ਕੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪਹੁੰਚ ਜਾਵਾਂਗੇ ਜੀ। ਸਾਹਮਣੇ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਜਿੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਇੱਥੋਂ ਦਾ ਇਤਿਹਾਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ ਜੀ। ਸਾਹਮਣੇ ਦਰਸ਼ਨ ਕਰੋ ਜੀ ਉਸ ਭੱਠੇ ਦੇ, ਜਿਸ ਭੱਠੇ 'ਤੇ ਪਹੁੰਚ ਕੇ ਗੁਰੂ ਸਾਹਿਬ ਦੇ ਘੋੜੇ ਨੇ ਤਪਦੇ ਭੱਠੇ ਨੂੰ ਪੌੜ ਮਾਰ ਕੇ ਠੰਡਾ ਕਰ ਦਿੱਤਾ ਸੀ। ਸਾਹਮਣੇ ਦੇਖੋ ਜੀ, ਉਹਨਾਂ ਪੌੜਾਂ ਦੇ ਨਿਸ਼ਾਨ ਵੀ ਅੱਜ ਦੇ ਸਮੇਂ ਵਿੱਚ ਵੀ ਮੌਜੂਦ ਹਨ। ਅਤੇ ਇਹ ਗੁਰਦੁਆਰਾ ਸਾਹਿਬ ਹੈ ਜੀ, ਜੋ ਇਹ ਭੱਠੇ 'ਤੇ ਹੀ ਬਣਿਆ ਹੋਇਆ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰੋਪੜ ਸੁਰੱਖਿਅਤ ਥਾਂ ਲਈ ਭੱਠੇ ਦੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਪਰ ਮਜ਼ਦੂਰਾਂ ਨੇ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ, ਜਿਸ 'ਤੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਧੱਪਦੇ ਭੱਠੇ ਉੱਤੇ ਚੜ੍ਹਾ ਦਿੱਤਾ। ਘੋੜੇ ਦੇ ਪੌੜ ਰੱਖਦੀ ਸਾਰ ਭੱਠਾ ਠੰਡਾ ਹੋ ਗਿਆ ਜੀ ਅਤੇ ਇਹ ਗੁਰਦੁਆਰਾ ਸਾਹਿਬ ਠੰਡੇ ਭੱਠੇ 'ਤੇ ਹੀ ਬਣਿਆ ਹੋਇਆ ਹੈ ਜੀ ਅਤੇ ਉੱਪਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਜਿੱਥੇ ਸਿੱਖ ਸੰਗਤਾਂ ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਨਤਮਸਤਕ ਹੋਣ ਲਈ ਆਉਂਦੀਆਂ ਹਨ। ਅਤੇ ਇਹ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਵਿੱਚ ਹੀ ਸੁਸ਼ੋਭਿਤ ਹੈ, ਜੋ ਕਿ ਰੋਪੜ ਸ਼ਹਿਰ ਵਿੱਚ ਹੀ ਪੈਂਦਾ ਹੈ ਜੀ। ਜਦੋਂ ਵੀ ਤੁਸੀਂ ਆਉਂਦੇ ਹੋ ਰੋਪੜ, ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।